ਵਰਕਆਊਟ ਕਰਕੇ ਸਟੂਡੈਂਟ ਦੀ ਹੋਈ ਮੌਤ, ਪਹਿਲੇ ਦਿਨ ਗਿਆ ਸੀ ਜਿਮ। ਦੱਸਦੀਏ ਕਿ ਰੋਪੜ ਆਈਆਈਟੀ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਅਦਿੱਤ, ਜੋ ਕਿ ਪਹਿਲੇ ਦਿਨ ਹੀ ਜਿਹੜਾ ਆ ਉਹ ਵਰਕਆਊਟ ਲਈ ਜਿਹੜਾ ਉਹ ਜਿਮ ਜਾਂਦਾ ਆ, ਤਾਂ ਅਚਾਨਕ ਵਰਕਆਊਟ ਕਰਦੇ ਹੋਏ ਉਹਨੇ ਉਸਦੇ ਕੰਨਾਂ ਦੇ ਥਾਣੀ ਜਿਹੜਾ ਹੈ ਉਹ ਖੂਨ ਨਿਕਲਣਾ ਚਾਲੂ ਹੋ ਜਾਂਦਾ ਆ। ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਬ੍ਰੈਨ ਹੇਮਰੇਜ ਹੋ ਗਿਆ ਸੀ, ਜਿਸ ਦੇ ਕਾਰਨ ਉਸਦੇ ਕੰਨਾਂ ਦੇ ਵਿੱਚੋਂ ਖੂਨ ਨਿਕਲਣਾ ਸਟਾਰਟ ਹੋ ਗਿਆ, ਤਾਂ ਇੱਕਦਮ ਬੇਸੁੱਧ ਹੋ ਕੇ ਜ਼ਮੀਨ ਤੇ ਡਿੱਗ ਪੈਂਦਾ ਆ, ਤਾਂ ਉਸ ਨੂੰ ਜਿਹੜਾ ਹਸਪਤਾਲ ਦੇ ਵਿੱਚ ਅ, ਲਿਜਾਇਆ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਦੱਸਦੇ ਕਿ ਪਹਿਲੀ ਵਾਰ ਅ, ਜਿਹੜਾ ਨੌਜਵਾਨ ਸੀਗਾ ਉਹ ਜਿਮ ਦੇ ਵਿੱਚ ਵਰਕਆਊਟ ਕਰਨ ਵਾਸਤੇ ਗਿਆ ਸੀ, ਤਾਂ ਅਚਾਨਕ ਕੰਨਾਂ ਦੇ ਵਿੱਚੋਂ ਖੂਨ ਨਿਕਲਣਾ ਚਾਲੂ ਹੋ ਜਾਂਦਾ ਆ, ਤਾਂ ਬੇਸੁੱਧ ਹੋ ਕੇ ਜ਼ਮੀਨ ਤੇ ਡਿੱਗਦਾ ਹੈ ਤੇ ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤੇ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਵਿੱਚ ਅਦਿੱਤਿਆ ਸਾਗਰ ਦੀ ਡੈਥ ਹੋਈ ਆ, ਉਹ ਕੀ ਹੋਇਆ ਤੇ ਉਹਦੀ ਬੋਡੀ ਕੌਣ ਲੈ ਗਿਆ ਸੀ ਫਿਰ ਇੱਥੋਂ?
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜੀ ਪਰਮਾਰ ਹਸਪੀਟਲ ਤੋਂ ਵੀ ਇੱਕ ਬੱਚਾ ਆਇਆ ਹੈਗਾ ਜਿਹੜਾ ਆਈਆਈਟੀ 'ਚ ਪੜ੍ਹਦਾ ਹੈ, ਥਰਡ ਈਅਰ ਦਾ ਸਟੂਡੈਂਟ ਸੀ ਅਦਿੱਤਿਆ ਸਾਗਰ, ਤੇ ਉਹਦੀ ਜਿਹੜਾ ਜਿਮ ਦੇ ਵਿੱਚ ਐਕਸਰਸਾਈਜ਼ ਕਰ ਰਿਹਾ ਸੀ ਤੇ ਉਹਦੀ ਜਿਮ ਉਸ ਦੌਰਾਨ ਹੀ ਐਕਸਰਸਾਈਜ਼ ਕਰਨ ਦੌਰਾਨ ਉਹਦੇ ਬ੍ਰੇਨ ਹੈਮਰੇਜ ਹੋ ਗਈ ਹੈ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਹੈ। ਉਹ ਉਸੇ ਵੇਲੇ ਉਹਨੂੰ ਚੱਕ ਕੇ ਲਿਆਏ ਹਸਪੀਟਲ ਤੇ ਹਸਪੀਟਲ ਵਾਲਿਆਂ ਨੂੰ ਬ੍ਰੌਟ ਡੈਡ ਕਰਾਰ ਕਰ ਦਿੱਤਾ, ਜਿਹਦੇ ਵਿੱਚ ਉਹਦੀ ਫੈਮਿਲੀ ਨੂੰ ਅਸੀਂ ਬੁਲਾਇਆ ਤੇ ਉਹਨਾਂ ਦੇ ਸਟੇਟਮੈਂਟਸ ਨੋਟ ਕੀਤੀਆਂ, ਜਿਹਦੇ ਵਿੱਚ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਕਾਰਵਾਈ ਕੀਤੀ ਗਈ।
ਕਿੱਥੋਂ ਦੀ ਫੈਮਿਲੀ ਸੀ ਉਹ?
ਇਹ ਯੂਪੀ ਦਾ ਸੀ ਜੀ, ਅਦਿੱਤਿਆ ਸਾਗਰ ਇਹਦਾ ਨਾਮ ਸੀ ਬੱਚੇ ਦਾ, ਥਰਡ ਈਅਰ ਦਾ ਸਟੂਡੈਂਟ ਸੀ ਆਈਆਈਟੀ ਦੇ ਵਿੱਚ।